ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਸਾਰਿਆਂ ਦਾ ਸਾਡੇ ਅੱਜ ਦੇ ਲਾਈਵ ਸੈਸ਼ਨ ਦੇ ਵਿੱਚ। ਅੱਜ ਅਸੀਂ Lal singh kmala akali ਦੇ ਅਗਲੇ ਪ੍ਰਸ਼ਨ ਕਰਨ ਜਾ ਰਹੇ ਹਾਂ। ਪਿਛਲੀ ਕਲਾਸ ਦੇ ਵਿੱਚ ਅਸੀਂ ਇੱਕ ਤੋਂ ਤੀਹ ਪ੍ਰਸ਼ਨ ਜਿਹੜੇ ਆ ਉਹ ਕੀਤੇ ਸੀ ਤੇ ਹੁਣ ਅਸੀਂ ਇਕੱਤੀਵੇਂ ਪ੍ਰਸ਼ਨ ਤੋਂ ਸੱਠ ਤੱਕ ਕਰਾਂਗੇ। ਸੋ ਆਪਾਂ ਕੁਝ ਸਕਿੰਟਸ ਦੇ ਲਈ ਵੇਟ ਕਰਦੇ ਹਾਂ ਤੇ ਫਿਰ ਆਪਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਹਾਂਜੀ, ਸ਼ੁਰੂ ਕਰਦੇ ਹਾਂ ਜੀ ਅੱਜ ਦਾ ਸੈਸ਼ਨ ਤੇ ਪਹਿਲੇ ਕੁਐਸਚਨ ਵੱਲ ਚੱਲਦੇ ਹਾਂ। ਇਕੱਤੀਵਾਂ ਜਿਹੜਾ ਸਾਡਾ ਪ੍ਰਸ਼ਨ ਹੈ ਅੱਜ ਦਾ। ਸੋ ਅੱਜ ਅਸੀਂ Lal singh kmala akali M C Qs ਹੈ ਜਿਹੜੇ ਉਹਦਾ ਭਾਗ ਦੂਜਾ ਕਰਨ ਲੱਗੇ ਹਾਂ। ਸੋ ਅੱਜ ਦਾ ਆਪਣਾ ਇਕੱਤੀਵਾਂ ਪ੍ਰਸ਼ਨ ਹੈ, ਮੇਰਾ ਵਿਲਾਇਤੀ ਸਫ਼ਰਨਾਮੇ ਵਿੱਚ ਕਿੰਨੇ ਦੇਸ਼ਾਂ ਦੇ ਸਫ਼ਰ ਦੇ ਪ੍ਰਭਾਵ ਹਨ? Option A England, France, Germany, Switzerland ਅਤੇ ਇਟਲੀ। ਆਪਸ਼ਨ ਬੀ ਅਮਰੀਕਾ ਅਤੇ ਕੈਨੇਡਾ। ਆਪਸ਼ਨ ਸੀ ਭਾਰਤ ਅਤੇ ਪਾਕਿਸਤਾਨ। ਆਪਸ਼ਨ ਡੀ ਚੀਨ ਅਤੇ ਜਾਪਾਨ। ਹਾਂਜੀ, ਪ੍ਰਸ਼ਨ ਨੰਬਰ ਇਕੱਤੀ ਦੇ ਲਈ ਉੱਤਰ ਕਰੋ।
ਹਾਂਜੀ, ਸੋ ਜਿਨ੍ਹਾਂ ਨੇ ਵੀ ਉੱਤਰ ਏ ਕੀਤਾ ਹੈ ਜੀ, ਉਹ ਬਿਲਕੁਲ ਕਰੈਕਟ ਹੈ। ਪ੍ਰਸ਼ਨ ਨੰਬਰ ਇਕੱਤੀ ਦਾ option A, England, France, Germany, Switzerland ਅਤੇ ਇਟਲੀ। ਹਾਂਜੀ, ਅਗਲੇ ਪ੍ਰਸ਼ਨ ਵੱਲ ਚੱਲਦੇ ਹਾਂ। ਪ੍ਰਸ਼ਨ ਬੱਤੀ, ਮੌਤ ਰਾਣੀ ਦਾ ਘੁੰਡ ਪੁਸਤਕ ਕਦੋਂ ਲਿਖੀ ਗਈ? ਆਪਸ਼ਨ ਏ ਉੱਨੀ ਸੌ ਸੰਤਾਲੀ ਵਿੱਚ, ਆਪਸ਼ਨ ਬੀ ਉੱਨੀ ਸੌ ਪਚਵੰਜਾ ਵਿੱਚ, ਆਪਸ਼ਨ ਸੀ ਉੱਨੀ ਸੌ ਚੌਂਤੀ ਜਾਂ ਉੱਨੀ ਸੌ ਚਾਲੀ ਵਿੱਚ, ਆਪਸ਼ਨ ਡੀ ਉੱਨੀ ਸੌ ਸੱਤਰ ਵਿੱਚ। ਹਾਂਜੀ, ਪ੍ਰਸ਼ਨ ਨੰਬਰ ਬੱਤੀ ਦੇ ਲਈ ਉੱਤਰ ਕਰੋ। ਸੋ ਕੀ ਉੱਤਰ ਬਣੇਗਾ ਜੀ ਇਸ ਦਾ? ਹਾਂਜੀ, ਸੋ ਪ੍ਰਸ਼ਨ ਨੰਬਰ ਬੱਤੀ ਦੇ ਲਈ ਆਪਸ਼ਨ ਸੀ ਬਿਲਕੁਲ ਕਰੈਕਟ ਆਨਸਰ ਹੈ, ਉੱਨੀ ਸੌ ਚੌਂਤੀ ਜਾਂ ਉੱਨੀ ਸੌ ਚਾਲੀ। ਪ੍ਰਸ਼ਨ ਨੰਬਰ ਤੇਤੀ, ਮੌਤ ਰਾਣੀ ਦਾ ਘੁੰਡ ਵਿੱਚ ਕਿੰਨੇ ਲੇਖ ਹਨ? ਆਪਸ਼ਨ ਏ ਬਾਰਾਂ, ਆਪਸ਼ਨ ਬੀ ਉੱਨੀ, ਆਪਸ਼ਨ ਸੀ ਦਸ, ਆਪਸ਼ਨ ਡੀ ਗਿਆਰਾਂ। ਸੋ ਪ੍ਰਸ਼ਨ ਨੰਬਰ ਤੇਤੀ ਦਾ ਜੋ ਸਹੀ ਉੱਤਰ ਹੈ ਉਹ ਕੀਤਾ ਜਾਵੇ ਕਿ ਇਸ ਦੇ ਵਿੱਚ ਕਿੰਨੇ ਜਿਹੜੇ ਉਹ ਹੈ ਲੇਖ ਸਾਡੇ ਕੋਲੇ ਬਣਦੇ ਹਨ। ਸੋ ਪ੍ਰਸ਼ਨ ਨੰਬਰ ਤੇਤੀ ਦੇ ਲਈ ਆਪਸ਼ਨ ਡੀ ਬਿਲਕੁਲ ਕਰੈਕਟ ਆਨਸਰ ਹੈ, ਗਿਆਰਾਂ ਲੇਖ ਹਨ। ਹਾਂਜੀ, ਪ੍ਰਸ਼ਨ ਚੌਂਤੀ, ਮੌਤ ਰਾਣੀ ਦਾ ਘੁੰਡ ਕਿਸ ਤਰ੍ਹਾਂ ਦਾ ਲੇਖ ਹੈ? ਆਪਸ਼ਨ ਏ ਵਿਅੰਗਮਈ, ਆਪਸ਼ਨ ਬੀ ਦਾਰਸ਼ਨਿਕ, ਆਪਸ਼ਨ ਸੀ ਇਤਿਹਾਸਕ, ਆਪਸ਼ਨ ਡੀ ਵਿਗਿਆਨਕ ਲੇਖ। ਹਾਂਜੀ, ਪ੍ਰਸ਼ਨ ਨੰਬਰ ਚੌਂਤੀ ਦੇ ਲਈ ਸਹੀ ਉੱਤਰ ਦੀ ਚੋਣ ਕਰੋ। ਸੋ ਪ੍ਰਸ਼ਨ ਨੰਬਰ ਚੌਂਤੀ ਦੇ ਲਈ ਆਪਸ਼ਨ ਬੀ ਬਿਲਕੁਲ ਕਰੈਕਟ ਰਹੇਗਾ, ਦਾਰਸ਼ਨਿਕ ਲੇਖ। ਹਾਂਜੀ, ਪੈਂਤੀਵਾਂ ਪ੍ਰਸ਼ਨ, ਸੈਲਾਨੀ ਦੇਸ਼ ਭਗਤ ਕਦੋਂ ਲਿਖੀ ਗਈ? ਆਪਸ਼ਨ ਏ ਉੱਨੀ ਸੌ ਤੇਤੀ, ਆਪਸ਼ਨ ਬੀ ਉੱਨੀ ਸੌ ਪਚਵੰਜਾ, ਆਪਸ਼ਨ ਸੀ ਉੱਨੀ ਸੌ ਸੰਤਾਲੀ, ਆਪਸ਼ਨ ਡੀ ਉੱਨੀ ਸੌ ਅੱਸੀ। ਹਾਂਜੀ, ਕਿਹੜੇ ਸੰਨ ਦੇ ਵਿੱਚ ਲਿਖੀ ਗਈ? ਆਨਸਰ ਦੱਸੋ ਜੀ। ਹਾਂਜੀ, ਪ੍ਰਸ਼ਨ ਨੰਬਰ ਪੈਂਤੀ ਦੇ ਲਈ ਆਪਸ਼ਨ ਸੀ ਬਿਲਕੁਲ ਕਰੈਕਟ ਆਨਸਰ ਹੈ, ਉੱਨੀ ਸੌ ਸੰਤਾਲੀ ਵਿੱਚ ਸੈਲਾਨੀ ਦੇਸ਼ ਭਗਤ ਲਿਖੀ ਗਈ। ਹਾਂਜੀ, ਨੈਕਸਟ ਆਪਣਾ ਪ੍ਰਸ਼ਨ ਨੰਬਰ ਛੱਤੀ ਕਿ ਸੈਲਾਨੀ ਦੇਸ਼ ਭਗਤ ਕਿਸ ਵਿਧਾ ਦੀ ਰਚਨਾ ਹੈ? ਆਪਸ਼ਨ ਏ ਜੀਵਨੀ ਮੂਲਕ ਰਚਨਾ, ਆਪਸ਼ਨ ਬੀ ਨਿਬੰਧ ਰਚਨਾ, ਆਪਸ਼ਨ ਸੀ ਕਹਾਣੀ ਰਚਨਾ, ਆਪਸ਼ਨ ਡੀ ਕਵਿਤਾ ਰਚਨਾ। ਹਾਂਜੀ, ਪ੍ਰਸ਼ਨ ਨੰਬਰ ਛੱਤੀ ਦੇ ਲਈ ਉੱਤਰ ਕਰੋ।
ਸੋ ਪ੍ਰਸ਼ਨ ਨੰਬਰ ਛੱਤੀ ਦਾ ਆਪਸ਼ਨ ਏ ਬਿਲਕੁਲ ਕਰੈਕਟ ਆਨਸਰ ਹੈ, ਸੈਲਾਨੀ ਦੇਸ਼ ਭਗਤ ਜੀਵਨੀ ਮੂਲਕ ਰਚਨਾ ਹੈ। ਅਗਲੇ ਪ੍ਰਸ਼ਨ ਵੱਲ ਵਧਦੇ ਹਾਂ। ਪ੍ਰਸ਼ਨ ਸੈਂਤੀ, ਕਥਨੀ ਊਰੀ ਤੇ ਕਰਨੀ ਪੂਰੀ ਕਦੋਂ ਰਚੀ ਗਈ? ਆਪਸ਼ਨ ਏ ਉੱਨੀ ਸੌ ਸੱਤਰ ਜਾਂ ਉੱਨੀ ਸੌ ਅਠਵੰਜਾ ਵਿੱਚ, ਆਪਸ਼ਨ ਬੀ ਉੱਨੀ ਸੌ ਚੌਂਤੀ, ਆਪਸ਼ਨ ਸੀ ਉੱਨੀ ਸੌ ਸੰਤਾਲੀ, ਆਪਸ਼ਨ ਡੀ ਉੱਨੀ ਸੌ ਪਚਵੰਜਾ। ਹਾਂਜੀ, ਆਪਸ਼ਨ ਨੰਬਰ ਪ੍ਰਸ਼ਨ ਨੰਬਰ ਸੈਂਤੀ ਦਾ ਆਪਸ਼ਨ ਏ ਬਿਲਕੁਲ ਕਰੈਕਟ ਆਨਸਰ ਹੈ, ਉੱਨੀ ਸੌ ਸੱਤਰ ਜਾਂ ਉੱਨੀ ਸੌ ਅਠਵੰਜਾ ਦੇ ਵਿੱਚ। ਹਾਂਜੀ, ਪ੍ਰਸ਼ਨ ਨੰਬਰ ਅਠੱਤੀ, ਮਨ ਦੀ ਮੌਜ ਪੁਸਤਕ ਕਦੋਂ ਆਈ? ਆਪਸ਼ਨ ਏ ਉੱਨੀ ਸੌ ਸੰਤਾਲੀ ਵਿੱਚ, ਆਪਸ਼ਨ ਬੀ ਉੱਨੀ ਸੌ ਛਪੰਜਾ ਵਿੱਚ, ਆਪਸ਼ਨ ਸੀ ਉੱਨੀ ਸੌ ਪਚਵੰਜਾ ਵਿੱਚ, ਆਪਸ਼ਨ ਡੀ ਉੱਨੀ ਸੌ ਅੱਸੀ ਵਿੱਚ। ਸੋ ਪ੍ਰਸ਼ਨ ਨੰਬਰ ਅਠੱਤੀ ਦੇ ਲਈ ਸਹੀ ਉੱਤਰ ਦੀ ਚੋਣ ਕਰੋ। ਹਾਂਜੀ, ਸੋ ਪ੍ਰਸ਼ਨ ਨੰਬਰ ਅਠੱਤੀ ਦੇ ਲਈ ਆਪਸ਼ਨ ਸੀ ਬਿਲਕੁਲ ਕਰੈਕਟ ਆਨਸਰ ਹੈ, ਉੱਨੀ ਸੌ ਪਚਵੰਜਾ। ਹਾਂਜੀ, ਪ੍ਰਸ਼ਨ ਨੰਬਰ ਉਨਤਾਲੀ, ਮਨ ਦੀ ਮੌਜ ਵਿੱਚ ਕਿਸ ਤਰ੍ਹਾਂ ਦੇ ਲੇਖ ਹਨ? ਆਪਸ਼ਨ ਏ ਹਲਕੇ ਫੁਲਕੇ ਤੇ ਸਿੱਖਿਆਦਾਇਕ ਲੇਖ, ਆਪਸ਼ਨ ਬੀ ਗੰਭੀਰ ਦਾਰਸ਼ਨਿਕ ਲੇਖ, ਆਪਸ਼ਨ ਸੀ ਵਿਗਿਆਨਕ ਲੇਖ, ਆਪਸ਼ਨ ਡੀ ਇਤਿਹਾਸਕ ਲੇਖ। ਹਾਂਜੀ, ਪ੍ਰਸ਼ਨ ਨੰਬਰ ਉਨਤਾਲੀ ਦੇ ਲਈ ਉੱਤਰ ਕਰੋ ਕਿ ਕੀ ਸਹੀ ਆਨਸਰ ਆਏਗਾ ਸਾਡਾ। ਹਾਂਜੀ, ਪ੍ਰਸ਼ਨ ਨੰਬਰ ਉਨਤਾਲੀ ਦੇ ਲਈ ਏ ਬਿਲਕੁਲ ਕਰੈਕਟ ਆਪਸ਼ਨ ਹੈ, ਹਲਕੇ ਫੁਲਕੇ ਤੇ ਸਿੱਖਿਆਦਾਇਕ ਲੇਖ ਸ਼ਾਮਲ ਹਨ। ਹਾਂਜੀ, ਪ੍ਰਸ਼ਨ ਚਾਲੀ, ਭਾਰਤ ਦੇ ਭਰਪੂਰ ਭੰਡਾਰੇ ਕਦੋਂ ਰਚੀ ਗਈ? ਆਪਸ਼ਨ ਏ ਉੱਨੀ ਸੌ ਤੇਤੀ ਵਿੱਚ, ਆਪਸ਼ਨ ਬੀ ਉੱਨੀ ਸੌ ਪਚਵੰਜਾ ਵਿੱਚ, ਆਪਸ਼ਨ ਸੀ ਉੱਨੀ ਸੌ ਸੰਤਾਲੀ ਵਿੱਚ, ਆਪਸ਼ਨ ਡੀ ਉੱਨੀ ਸੌ ਛਪੰਜਾ ਵਿੱਚ। ਹਾਂਜੀ, ਪ੍ਰਸ਼ਨ ਨੰਬਰ ਚਾਲੀ ਦੇ ਲਈ ਸਹੀ ਉੱਤਰ ਕਰੋ। ਸੋ ਪ੍ਰਸ਼ਨ ਨੰਬਰ ਚਾਲੀ ਦੇ ਲਈ ਡੀ ਹੈ ਜੋ ਬਿਲਕੁਲ ਕਰੈਕਟ ਆਨਸਰ ਰਹੇਗਾ ਸਾਡਾ, ਕਿ ਉੱਨੀ ਸੌ ਛਪੰਜਾ ਦੇ ਵਿੱਚ। ਪ੍ਰਸ਼ਨ ਨੰਬਰ ਇਕਤਾਲੀ, ਜੀਵਨ ਨੀਤੀ ਵਿੱਚ ਕਿੰਨੇ ਲੇਖ ਹਨ? ਆਪਸ਼ਨ ਏ ਉੱਨੀ ਲੇਖ, ਆਪਸ਼ਨ ਬੀ ਗਿਆਰਾਂ ਲੇਖ, ਆਪਸ਼ਨ ਸੀ ਦਸ ਲੇਖ, ਆਪਸ਼ਨ ਡੀ ਬਾਰਾਂ ਲੇਖ। ਹਾਂਜੀ, ਪ੍ਰਸ਼ਨ ਨੰਬਰ ਇਕਤਾਲੀ ਦੇ ਲਈ।
ਸੋ ਪ੍ਰਸ਼ਨ ਨੰਬਰ ਇਕਤਾਲੀ ਦੇ ਲਈ ਜੋ ਆਨਸਰ ਹੈ, ਉਹ ਹੈ ਜੀ ਆਪਸ਼ਨ ਏ, ਉੱਨੀ ਲੇਖ ਹਨ ਜੀਵਨ ਨੀਤੀ ਬੁੱਕ ਦੇ ਵਿੱਚ। ਪ੍ਰਸ਼ਨ ਬਿਆਲੀ, ਢੋਲ ਢਮੱਕਾ ਨਿਬੰਧ ਕਿਹੜੀ ਜਮਾਤ ਵਿੱਚ ਲੱਗਿਆ ਹੋਇਆ ਹੈ? ਆਪਸ਼ਨ ਏ ਗਿਆਰ੍ਹਵੀਂ ਜਮਾਤ ਵਿੱਚ, ਆਪਸ਼ਨ ਬੀ ਨੌਵੀਂ ਜਮਾਤ ਵਿੱਚ, ਆਪਸ਼ਨ ਸੀ ਦਸਵੀਂ ਜਮਾਤ ਵਿੱਚ, ਆਪਸ਼ਨ ਡੀ ਬਾਰ੍ਹਵੀਂ ਜਮਾਤ ਵਿੱਚ। ਸੋ ਪ੍ਰਸ਼ਨ ਨੰਬਰ ਬਿਆਲੀ ਦੇ ਲਈ ਉੱਤਰ ਕਰੋ। ਹਾਂਜੀ, ਸੋ ਪ੍ਰਸ਼ਨ ਨੰਬਰ ਬਿਆਲੀ ਦੇ ਲਈ ਆਪਸ਼ਨ ਬੀ ਬਿਲਕੁਲ ਕਰੈਕਟ ਆਨਸਰ ਹੈ, ਨੌਵੀਂ ਜਮਾਤ ਦੇ ਵਿੱਚ ਲੱਗਿਆ ਹੋਇਆ ਹੈ। ਪ੍ਰਸ਼ਨ ਤਰਤਾਲੀ, ਲੰਡਨ ਦੇ ਵਿੱਚ ਲੰਡਨ ਦੇ ਲੋਕ ਕਿਸ ਪੁਸਤਕ ਵਿੱਚੋਂ ਹੈ ਅਤੇ ਕਿਹੜੀ ਜਮਾਤ ਵਿੱਚ ਸ਼ਾਮਲ ਹੈ? ਆਪਸ਼ਨ ਏ ਮਨ ਦੀ ਮੌਜ ਵਿੱਚੋਂ ਦਸਵੀਂ ਜਮਾਤ ਦੇ ਵਿੱਚ, ਮੌਤ ਰਾਣੀ ਦਾ ਘੁੰਡ ਵਿੱਚੋਂ ਨੌਵੀਂ ਜਮਾਤ ਵਿੱਚ, ਵਲਾਇਤੀ ਸਫ਼ਰਨਾਮੇ ਵਿੱਚੋਂ ਗਿਆਰ੍ਹਵੀਂ ਜਮਾਤ ਵਿੱਚ ਜਾਂ ਵਿਗਿਆਨ ਲੇਖ ਵਿੱਚੋਂ ਬਾਰ੍ਹਵੀਂ ਜਮਾਤ ਵਿੱਚ। ਸੋ ਪ੍ਰਸ਼ਨ ਨੰਬਰ ਤਰਤਾਲੀ ਦਾ ਉੱਤਰ ਕੀਤਾ ਜਾਵੇ। ਹਾਂਜੀ, ਸੋ ਪ੍ਰਸ਼ਨ ਨੰਬਰ ਤਰਤਾਲੀ ਦੇ ਲਈ ਆਪਸ਼ਨ ਸੀ ਬਿਲਕੁਲ ਕਰੈਕਟ ਆਨਸਰ ਹੋਏਗਾ। ਵਲਾਇਤੀ ਸਫ਼ਰਨਾਮੇ ਵਿੱਚੋਂ ਲਿਆ ਗਿਆ ਇਹ ਭਾਗ ਹੈ ਤੇ ਗਿਆਰ੍ਹਵੀਂ ਜਮਾਤ ਦੇ ਵਿੱਚ ਲੱਗਿਆ ਹੋਇਆ ਹੈ। ਹਾਂਜੀ, ਪ੍ਰਸ਼ਨ ਨੰਬਰ ਚੁਤਾਲੀ, ਮੇਰਾ ਆਖਰੀ ਸਫ਼ਰਨਾਮਾ ਕਦੋਂ ਲਿਖਿਆ ਗਿਆ? ਆਪਸ਼ਨ ਏ ਉੱਨੀ ਸੌ ਬਹੱਤਰ ਵਿੱਚ, ਆਪਸ਼ਨ ਬੀ ਉੱਨੀ ਸੌ ਅੱਸੀ ਵਿੱਚ, ਆਪਸ਼ਨ ਸੀ ਉੱਨੀ ਸੌ ਪਚਵੰਜਾ ਵਿੱਚ, ਆਪਸ਼ਨ ਡੀ ਉੱਨੀ ਸੌ ਸੰਤਾਲੀ ਵਿੱਚ। ਹਾਂਜੀ, ਚੁਤਾਲੀ ਦੇ ਲਈ ਸਹੀ ਉੱਤਰ ਦੱਸੋ। ਸੋ ਪ੍ਰਸ਼ਨ ਨੰਬਰ ਚੁਤਾਲੀ ਦੇ ਲਈ ਕਰੈਕਟ ਆਪਸ਼ਨ ਹੈ ਜੀ ਆਪਸ਼ਨ ਬੀ, ਉੱਨੀ ਸੌ ਅੱਸੀ ਈਸਵੀ ਦੇ ਵਿੱਚ ਲਿਖਿਆ ਗਿਆ। ਹਾਂਜੀ, ਨੈਕਸਟ ਪ੍ਰਸ਼ਨ ਪੰਤਾਲੀ ਕਿ ਆਖਰੀ ਸਫ਼ਰਨਾਮਾ ਕਿਸ ਬਾਰੇ ਹੈ? ਆਪਸ਼ਨ ਏ ਅਮਰੀਕਾ ਦੀ ਗੱਲ ਕਰਦਾ ਹੈ, ਆਪਸ਼ਨ ਬੀ ਇੰਗਲੈਂਡ ਦੀ ਗੱਲ ਕਰਦਾ ਹੈ, ਆਪਸ਼ਨ ਸੀ ਫਰਾਂਸ ਦੀ ਗੱਲ ਕਰਦਾ ਹੈ ਜਾਂ ਆਪਸ਼ਨ ਡੀ ਭਾਰਤ ਦੀ ਗੱਲ ਕਰਦਾ ਹੈ। ਹਾਂਜੀ, ਪ੍ਰਸ਼ਨ ਨੰਬਰ ਪੰਤਾਲੀ ਦੇ ਲਈ ਸਹੀ ਉੱਤਰ। ਸੋ ਪ੍ਰਸ਼ਨ ਨੰਬਰ ਪੰਤਾਲੀ ਦਾ ਜੋ ਕਰੈਕਟ ਆਨਸਰ ਹੈ ਜੀ, ਉਹ ਬਣੇਗਾ ਆਪਸ਼ਨ ਏ, ਅਮਰੀਕਾ ਦੀ ਗੱਲ ਕਰਦਾ ਹੈ। ਹਾਂਜੀ, ਪ੍ਰਸ਼ਨ ਨੰਬਰ ਛਿਆਲੀ, ਮੇਰਾ ਆਖਰੀ ਸਫ਼ਰਨਾਮੇ ਵਿੱਚ ਕਿੰਨੇ ਕਾਂਡ ਹਨ? ਆਪਸ਼ਨ ਏ ਬਾਰਾਂ, ਆਪਸ਼ਨ ਬੀ ਉੱਨੀ, ਆਪਸ਼ਨ ਸੀ ਗਿਆਰਾਂ, ਆਪਸ਼ਨ ਡੀ ਦਸ। ਹਾਂਜੀ, ਪ੍ਰਸ਼ਨ ਨੰਬਰ ਛਿਆਲੀ ਦੇ ਲਈ ਉੱਤਰ ਕਰੋ।
ਸੋ ਪ੍ਰਸ਼ਨ ਨੰਬਰ ਛਿਆਲੀ ਦੇ ਲਈ ਕਿਹੜੀ ਆਪਸ਼ਨ ਬਿਲਕੁਲ ਕਰੈਕਟ ਰਹੇਗੀ? ਸੋ ਪ੍ਰਸ਼ਨ ਨੰਬਰ ਛਿਆਲੀ ਦੇ ਲਈ ਹੈ ਜੋ ਆਪਸ਼ਨ ਡੀ ਬਿਲਕੁਲ ਕਰੈਕਟ ਆਨਸਰ ਹੋਏਗਾ, ਦਸ ਕਾਂਡ ਸ਼ਾਮਲ ਹਨ। ਹਾਂਜੀ, ਪ੍ਰਸ਼ਨ ਸੰਤਾਲੀ, ਵਿਗਿਆਨ ਲੇਖ ਵਿੱਚ ਕਿੰਨੇ ਲੇਖ ਹਨ? ਬਾਰਾਂ ਕੁ ਲੇਖ ਆਪਸ਼ਨ ਏ, ਆਪਸ਼ਨ ਬੀ ਗਿਆਰਾਂ ਕੁ ਲੇਖ, ਆਪਸ਼ਨ ਸੀ ਉੱਨੀ ਲੇਖ, ਆਪਸ਼ਨ ਡੀ ਦਸ ਲੇਖ। ਸੋ ਪ੍ਰਸ਼ਨ ਨੰਬਰ ਸੰਤਾਲੀ ਦੇ ਲਈ ਉੱਤਰ ਕਰੋ ਜੀ। ਸੋ ਜੋ ਉੱਤਰ ਆ ਰਹੇ ਨੇ ਬਿਲਕੁਲ ਕਰੈਕਟ ਹੈ ਜੀ। ਪ੍ਰਸ਼ਨ ਨੰਬਰ ਸੰਤਾਲੀ ਦੇ ਲਈ ਆਪਸ਼ਨ ਏ ਬਿਲਕੁਲ ਕਰੈਕਟ ਆਨਸਰ ਹੈ, ਬਾਰਾਂ ਕੁ ਲੇਖ ਲਿਖੇ ਗਏ ਹਨ। ਹਾਂਜੀ, ਪ੍ਰਸ਼ਨ ਅੜਤਾਲੀ, ਵਿਗਿਆਨ ਦੀ ਕੀ ਵਿਸ਼ੇਸ਼ਤਾ ਹੈ? ਆਪਸ਼ਨ ਏ ਵਿਗਿਆਨ ਬਾਰੇ ਜਾਣਕਾਰੀ, ਆਪਸ਼ਨ ਬੀ ਗੰਭੀਰ ਦਾਰਸ਼ਨਿਕ ਚਰਚਾ, ਆਪਸ਼ਨ ਸੀ ਵਿਗਿਆਨਮਈ ਕਹਾਣੀਆਂ, ਆਪਸ਼ਨ ਡੀ ਇਤਿਹਾਸਕ ਘਟਨਾਵਾਂ। ਸੋ ਪ੍ਰਸ਼ਨ ਨੰਬਰ ਅੜਤਾਲੀ ਦੇ ਲਈ ਉੱਤਰ ਕੀਤਾ ਜਾਵੇ। ਸੋ ਕਿਹੜੀ ਆਪਸ਼ਨ ਬਿਲਕੁਲ ਕਰੈਕਟ ਹੋਏਗੀ ਜੀ? ਸੋ ਪ੍ਰਸ਼ਨ ਨੰਬਰ ਅੜਤਾਲੀ ਦੇ ਲਈ ਆਪਸ਼ਨ ਏ ਬਿਲਕੁਲ ਕਰੈਕਟ ਹੈ, ਵਿਗਿਆਨਕ ਲੇਖ ਵਿਗਿਆਨ ਬਾਰੇ ਲਿਖੇ ਗਏ ਹਨ। ਹਾਂਜੀ, ਪ੍ਰਸ਼ਨ ਉਣੰਜਾ, ਸਰਬਲੋ ਦੀ ਵਹੁਟੀ ਕਹਾਣੀ ਕਦੋਂ ਲਿਖੀ ਗਈ? ਆਪਸ਼ਨ ਏ ਉੱਨੀ ਸੌ ਇਕੱਤੀ ਵਿੱਚ, ਆਪਸ਼ਨ ਬੀ ਉੱਨੀ ਸੌ ਇੱਕੀ, ਆਪਸ਼ਨ ਸੀ ਉੱਨੀ ਸੌ ਛੱਬੀ, ਆਪਸ਼ਨ ਡੀ ਉੱਨੀ ਸੌ ਚਾਲੀ। ਸੋ ਪ੍ਰਸ਼ਨ ਨੰਬਰ ਉਣੰਜਾ ਦੇ ਲਈ ਸਹੀ ਉੱਤਰ ਦੀ ਚੋਣ ਕਰੋ। ਸੋ ਪ੍ਰਸ਼ਨ ਨੰਬਰ ਉਣੰਜਾ ਦੇ ਲਈ ਸੀ ਆਪਸ਼ਨ ਹੈ ਜੀ ਉਹ ਜੋ ਬਿਲਕੁਲ ਕਰੈਕਟ ਹੋਏਗਾ, ਉੱਨੀ ਸੌ ਛੱਬੀ ਦੇ ਵਿੱਚ ਲਿਖੀ ਗਈ। ਹਾਂਜੀ, ਪ੍ਰਸ਼ਨ ਪੰਜਾਹ, ਕਿ ਕਮਲਾਂ ਦੇ ਕੋਟ ਪੁਸਤਕ ਵਿੱਚ ਕਿੰਨੇ ਮਹਾਨ ਵਿਅਕਤੀਆਂ ਬਾਰੇ ਜ਼ਿਕਰ ਹੈ? ਆਪਸ਼ਨ ਏ ਸੱਤ ਮਹਾਨ ਵਿਅਕਤੀ, ਆਪਸ਼ਨ ਬੀ ਪੰਜ ਮਹਾਨ ਵਿਅਕਤੀ, ਆਪਸ਼ਨ ਸੀ ਨੌ ਮਹਾਨ ਵਿਅਕਤੀ, ਆਪਸ਼ਨ ਡੀ ਦਸ ਮਹਾਨ ਵਿਅਕਤੀ। ਹਾਂਜੀ, ਪ੍ਰਸ਼ਨ ਨੰਬਰ ਪੰਜਾਹ ਦੇ ਲਈ ਸਹੀ ਉੱਤਰ ਦੱਸੋ ਜੀ ਕਿ ਇਸ ਪੁਸਤਕ ਦੇ ਵਿੱਚ ਉਹਨਾਂ ਨੇ ਕਿੰਨੇ ਜਿਹੜੇ ਵਿਗਿਆਨੀਆਂ ਦੀ ਉਹ ਗੱਲ ਕੀਤੀ ਹੈ। ਹਾਂਜੀ, ਕਮਲਾਂ ਦੇ ਕੋਟ ਪੁਸਤਕ ਦੇ ਵਿੱਚ ਆਪਸ਼ਨ ਏ ਬਿਲਕੁਲ ਕਰੈਕਟ ਆਨਸਰ ਹੈ, ਸੱਤ ਮਹਾਨ ਵਿਅਕਤੀਆਂ ਦਾ ਜ਼ਿਕਰ ਆਇਆ ਹੈ। ਹਾਂਜੀ, ਨੈਕਸਟ ਜੀ, ਪ੍ਰਸ਼ਨ ਨੰਬਰ ਇਕਵੰਜਾ, ਕਮਲਾਂ ਦੇ ਕੋਟ ਵਿੱਚ ਕਿਹੜੇ ਵਿਅਕਤੀ ਸ਼ਾਮਲ ਹਨ? ਯੁਧਿਸ਼ਠਰ, ਹੈਨੀਬਾਲੀ, ਮਹਾਤਮਾ ਬੁੱਧ, ਸਿਕੰਦਰ, ਕਲੀਓਪੈਟਰਾ, ਈਸਾ ਮਸੀਹ, ਸੁਕਰਾਤ, ਜਾਂ ਫਿਰ ਬੀ ਗਾਂਧੀ, ਨਹਿਰੂ, ਭਗਤ ਸਿੰਘ, ਲਾਲਾ ਲਾਜਪਤ ਰਾਏ, ਮਹਾਤਮਾ ਬੁੱਧ, ਸਿਕੰਦਰ, ਜਾਂ ਫਿਰ ਵਾਰਸ, ਬੁੱਲ੍ਹੇ ਸ਼ਾਹ, ਭਾਈ ਵੀਰ ਸਿੰਘ, ਮਹਾਤਮਾ ਬੁੱਧ, ਸਿਕੰਦਰ।
ਜਾਂ ਫਿਰ ਆਪਸ਼ਨ ਡੀ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ, ਮਹਾਤਮਾ ਬੁੱਧ ਜਾਂ ਸਿਕੰਦਰ। ਸੋ ਪ੍ਰਸ਼ਨ ਨੰਬਰ ਇਕਵੰਜਾ ਦੇ ਲਈ ਸਹੀ ਉੱਤਰ ਕੀਤਾ ਜਾਵੇ। ਹਾਂਜੀ, ਸੋ ਜੋ ਪ੍ਰਸ਼ਨ ਨੰਬਰ ਇਕਵੰਜਾ ਹੈ ਉਸ ਦਾ ਸਹੀ ਉੱਤਰ ਬਣੇਗਾ ਜੀ ਆਪਸ਼ਨ ਏ, ਬਿਲਕੁਲ ਕਰੈਕਟ ਆਨਸਰ ਰਹੇਗਾ। ਹਾਂਜੀ, ਪ੍ਰਸ਼ਨ ਬਵੰਜਾ, Lal singh kmala akali ਦੇ ਲੇਖਾਂ ਦੇ ਮੁੱਖ ਵਿਸ਼ੇ ਕੀ ਹਨ? ਆਪਸ਼ਨ ਏ ਆਰਥਿਕ ਮਸਲੇ, ਆਪਸ਼ਨ ਬੀ ਵਿਦੇਸ਼ੀ ਜੀਵਨ ਦੇ ਮਸਲੇ, ਆਪਸ਼ਨ ਸੀ ਰਾਜਨੀਤਿਕ ਮਸਲੇ, ਆਪਸ਼ਨ ਡੀ ਆਮ ਜੀਵਨ ਦੇ ਮਸਲੇ। ਹਾਂਜੀ, ਪ੍ਰਸ਼ਨ ਨੰਬਰ ਬਵੰਜਾ ਦੇ ਲਈ ਸਹੀ ਉੱਤਰ ਦੀ ਚੋਣ ਕਰੋ। ਸੋ ਕੀ ਰਹੇਗਾ ਜੀ ਸਹੀ ਆਨਸਰ? ਬਿਲਕੁਲ, ਪ੍ਰਸ਼ਨ ਨੰਬਰ ਬਵੰਜਾ ਦੇ ਲਈ ਡੀ ਆਨਸਰ ਬਿਲਕੁਲ ਕਰੈਕਟ ਹੈ, ਆਮ ਜੀਵਨ ਦੇ ਮਸਲੇ। ਹਾਂਜੀ, ਪ੍ਰਸ਼ਨ ਨੰਬਰ ਤਰਵੰਜਾ, ਜੈਂਟਲਮੈਨ ਨਿਬੰਧ ਕਿਸ ਤੇ ਵਿਅੰਗ ਕੀਤਾ ਗਿਆ ਹੈ? ਆਪਸ਼ਨ ਏ ਅਮੀਰ ਮੁੰਡਿਆਂ ਤੇ, ਆਪਸ਼ਨ ਬੀ ਗਰੀਬਾਂ ਦੇ ਮੁੰਡਿਆਂ ਤੇ, ਆਪਸ਼ਨ ਸੀ ਵਿਦਿਆਰਥੀਆਂ ਤੇ, ਆਪਸ਼ਨ ਡੀ ਅਧਿਆਪਕਾਂ ਤੇ। ਪ੍ਰਸ਼ਨ ਨੰਬਰ ਤਰਵੰਜਾ ਦੇ ਲਈ ਆਨਸਰ ਕਰੋ ਜੀ। ਹਾਂਜੀ, ਸੋ ਜੋ ਹੈ ਜੀ ਪ੍ਰਸ਼ਨ ਨੰਬਰ ਤਰਵੰਜਾ, ਜੈਂਟਲਮੈਨ ਨਿਬੰਧ ਦੇ ਵਿੱਚ ਅਮੀਰ ਅਮੀਰਾਂ ਦੇ ਮੁੰਡਿਆਂ ਦੇ ਉੱਪਰ ਜਿਹੜਾ ਹੈ ਉਹ ਵਿਅੰਗ ਕੀਤਾ ਗਿਆ ਹੈ। ਸੋ ਆਪਸ਼ਨ ਏ ਬਿਲਕੁਲ ਕਰੈਕਟ ਹੋਏਗੀ। ਹਾਂਜੀ, ਪ੍ਰਸ਼ਨ ਚੁਰੰਜਾ, Lal singh kmala akali ਨੇ ਕਿਸ ਵਾਂਗ ਹਲਕੇ ਫੁਲਕੇ ਲੇਖ ਲਿਖੇ? ਆਪਸ਼ਨ ਏ ਭਾਈ ਕਾਹਨ ਸਿੰਘ ਨਾਭਾ ਵਾਂਗ, ਆਪਸ਼ਨ ਬੀ ਹੀਰਾ ਸਿੰਘ ਦਰਦ ਵਾਂਗ, ਆਪਸ਼ਨ ਸੀ ਤੇਜਾ ਸਿੰਘ ਵਾਂਗ, ਆਪਸ਼ਨ ਡੀ ਹਰਨਾਮ ਸਿੰਘ ਲੰਡਾ ਵਾਂਗ। ਹਾਂਜੀ, ਪ੍ਰਸ਼ਨ ਨੰਬਰ ਚੁਰੰਜਾ ਦੇ ਲਈ ਸਹੀ ਉੱਤਰ ਦੱਸਿਆ ਜਾਵੇ ਕਿ ਕੀ ਆਨਸਰ ਬਣੇਗਾ ਇਸ ਦਾ। ਕੱਲ੍ਹ ਅਸੀਂ ਇਹ ਡਿਸਕਸ ਵੀ ਕੀਤਾ ਸੀ ਜੀ। ਸੋ ਪ੍ਰਸ਼ਨ ਨੰਬਰ ਚੁਰੰਜਾ ਦੇ ਲਈ ਆਪਸ਼ਨ ਸੀ ਬਿਲਕੁਲ ਕਰੈਕਟ ਆਨਸਰ ਹੈ, ਤੇਜਾ ਸਿੰਘ ਵਾਂਗ ਉਹਨਾਂ ਨੇ ਹਲਕੇ ਫੁਲਕੇ ਲੇਖ ਲਿਖੇ ਹਨ। ਹਾਂਜੀ, ਪ੍ਰਸ਼ਨ ਨੰਬਰ ਪਚਵੰਜਾ, Lal singh kmala akali ਨੇ ਕਿਹੜੇ ਖੇਤਰਾਂ ਵਿੱਚ ਯੋਗਦਾਨ ਪਾਇਆ? ਆਪਸ਼ਨ ਏ ਖੇਡਾਂ ਅਤੇ ਸੰਗੀਤ, ਆਪਸ਼ਨ ਬੀ ਨਾਟਕ ਅਤੇ ਫਿਲਮਾਂ, ਆਪਸ਼ਨ ਸੀ ਪੱਤਰਕਾਰੀ ਅਤੇ ਸਫ਼ਰਨਾਮਾ, ਆਪਸ਼ਨ ਡੀ ਵਪਾਰ ਅਤੇ ਆਰਥਿਕਤਾ। ਹਾਂਜੀ, ਪ੍ਰਸ਼ਨ ਨੰਬਰ ਪਚਵੰਜਾ ਦੇ ਲਈ ਸਹੀ ਉੱਤਰ ਕੀਤਾ ਜਾਵੇ ਕਿ ਕੀ ਆਨਸਰ ਹੈ ਜੋ ਬਿਲਕੁਲ ਕਰੈਕਟ ਰਹੇਗਾ। ਸੋ ਪ੍ਰਸ਼ਨ ਨੰਬਰ ਪਚਵੰਜਾ ਦੇ ਲਈ ਆਪਸ਼ਨ ਸੀ ਬਿਲਕੁਲ ਕਰੈਕਟ ਹੈ, ਪੱਤਰਕਾਰੀ ਅਤੇ ਸਫ਼ਰਨਾਮਾ। ਹਾਂਜੀ, ਪ੍ਰਸ਼ਨ ਛਪੰਜਾ, Lal singh kmala akali ਪੰਜਾਬ ਦਾ ਕਿਹੜਾ ਪ੍ਰਮੁੱਖ ਲੇਖਕ ਸੀ? ਆਪਸ਼ਨ ਏ ਨਿਬੰਧਕਾਰ, ਆਪਸ਼ਨ ਬੀ ਨਾਵਲਕਾਰ, ਆਪਸ਼ਨ ਸੀ ਕਵੀ ਜਾਂ ਆਪਸ਼ਨ ਡੀ ਨਾਟਕਕਾਰ।
ਪ੍ਰਸ਼ਨ ਨੰਬਰ ਛਪੰਜਾ ਦੇ ਲਈ ਸਹੀ ਉੱਤਰ ਦੱਸੋ। ਸੋ ਪ੍ਰਸ਼ਨ ਨੰਬਰ ਛਪੰਜਾ ਦੇ ਲਈ ਜੋ ਆਪਸ਼ਨ ਹੈ ਜੀ, ਆਪਸ਼ਨ ਏ ਬਿਲਕੁਲ ਕਰੈਕਟ ਆਨਸਰ ਹੈ, ਨਿਬੰਧਕਾਰ। ਹਾਂਜੀ, ਪ੍ਰਸ਼ਨ ਨੰਬਰ ਸਤਵੰਜਾ, Lal singh kmala akali ਦੇ ਲਿਖਣ ਢੰਗ ਵਿੱਚ ਕੀ ਹੈ? ਆਪਸ਼ਨ ਏ ਬਰਤਾਂਤੀ ਤੇ ਵਰਨੀ ਰਸ, ਗੰਭੀਰ ਦਾਰਸ਼ਨਿਕ ਪੱਖ, ਆਪਸ਼ਨ ਬੀ ਰੋਮਾਂਟਿਕ ਤੇ ਭਾਵਾਤਮਕ, ਆਪਸ਼ਨ ਸੀ ਇਤਿਹਾਸਕ ਤੇ ਰਾਜਨੀਤਿਕ, ਆਪਸ਼ਨ ਡੀ ਵਿਗਿਆਨਕ ਤੇ ਤਕਨੀਕੀ। ਹਾਂਜੀ, ਸੋ ਪ੍ਰਸ਼ਨ ਨੰਬਰ ਸਤਵੰਜਾ ਦਾ ਸਹੀ ਉੱਤਰ ਦੱਸੋ ਜੀ, ਕੀ ਆਪਸ਼ਨ ਹੈ ਜੋ ਬਿਲਕੁਲ ਕਰੈਕਟ ਬਣੇਗੀ? ਸੋ ਪ੍ਰਸ਼ਨ ਨੰਬਰ ਸਤਵੰਜਾ ਦੇ ਲਈ ਏ ਆਨਸਰ ਬਿਲਕੁਲ ਕਰੈਕਟ ਹੈ। ਹਾਂਜੀ, ਪ੍ਰਸ਼ਨ ਨੰਬਰ ਅਠਵੰਜਾ, Lal singh kmala akali ਕਿਹੜੀ ਬੋਲੀ ਦੀ ਬੋਲੀ ਕਿਹੜੀ ਹੈ? ਆਪਸ਼ਨ ਏ ਵਿਦੇਸ਼ੀ ਤੇ ਔਖੀ, ਆਪਸ਼ਨ ਬੀ ਗੁੰਝਲਦਾਰ ਤੇ ਅਸਪਸ਼ਟ, ਆਪਸ਼ਨ ਸੀ ਠੇਠ ਸਪਸ਼ਟ ਤੇ ਰਸਦਾਇਕ, ਆਪਸ਼ਨ ਡੀ ਪੁਰਾਣੀ ਤੇ ਅਜੀਬ। ਹਾਂਜੀ, ਪ੍ਰਸ਼ਨ ਨੰਬਰ ਅਠਵੰਜਾ ਦੇ ਲਈ ਸਹੀ ਉੱਤਰ ਦੀ ਚੋਣ ਕਰੋ। ਹਾਂਜੀ, ਪ੍ਰਸ਼ਨ ਨੰਬਰ ਅਠਵੰਜਾ ਦੇ ਲਈ ਸਹੀ ਉੱਤਰ ਦੱਸੋ ਜੀ ਕੀ ਰਹੇਗਾ? ਸੋ ਪ੍ਰਸ਼ਨ ਨੰਬਰ ਅਠਵੰਜਾ ਦੇ ਲਈ ਜੋ ਹੈ ਜੀ ਸੀ ਆਪਸ਼ਨ ਆਪਣੀ ਬਿਲਕੁਲ ਕਰੈਕਟ ਰਹੇਗੀ। ਅਗਲੇ ਪ੍ਰਸ਼ਨ ਵੱਲ ਚੱਲਦੇ ਹਾਂ। ਪ੍ਰਸ਼ਨ ਨੰਬਰ ਉਨਾਹਠ, Lal singh kmala akali ਦੇ ਬਿਆਨ ਵਿੱਚ ਕੀ ਨਹੀਂ ਪੈਂਦਾ? ਆਪਸ਼ਨ ਏ ਉਚੇਚ ਦਾ ਪ੍ਰਭਾਵ, ਆਪਸ਼ਨ ਬੀ ਵਿਅੰਗ ਦਾ ਪ੍ਰਭਾਵ, ਆਪਸ਼ਨ ਸੀ ਹਾਸ ਰਸ ਦਾ ਪ੍ਰਭਾਵ, ਆਪਸ਼ਨ ਡੀ ਰਸਦਾਇਕਤਾ ਦਾ ਪ੍ਰਭਾਵ। ਹਾਂਜੀ, ਪ੍ਰਸ਼ਨ ਨੰਬਰ ਉਨਾਹਠ ਦੇ ਲਈ ਸਹੀ ਉੱਤਰ ਦੱਸਿਆ ਜਾਵੇ। ਸੋ ਆਪਸ਼ਨ ਪ੍ਰਸ਼ਨ ਨੰਬਰ ਉਨਾਹਠ ਦੇ ਲਈ ਆਪਸ਼ਨ ਏ ਬਿਲਕੁਲ ਕਰੈਕਟ ਹੈ, ਉਚੇਚ ਦਾ ਪ੍ਰਭਾਵ। ਹਾਂਜੀ, ਪ੍ਰਸ਼ਨ ਨੰਬਰ ਸੱਠ ਜੋ ਕਿ ਅੱਜ ਦਾ ਆਖਰੀ ਪ੍ਰਸ਼ਨ ਹੈ, Lal singh kmala akali ਦੀ ਮੌਤ ਕਦੋਂ ਹੋਈ? ਆਪਸ਼ਨ ਏ ਉੱਨੀ ਸੌ ਸਤਵੰਜਾ ਜਾਂ ਉੱਨੀ ਸੌ ਉਨਾਹਠ, ਉਣਹੱਤਰ ਸੌਰੀ, ਆਪਸ਼ਨ ਬੀ ਉੱਨੀ ਸੌ ਸਤਾਹਠ ਉੱਨੀ ਸੌ ਉਣਹੱਤਰ, ਆਪਸ਼ਨ ਸੀ ਉੱਨੀ ਸੌ ਸਤਾਸੀ ਉੱਨੀ ਸੌ ਉਣਾਨਵੇਂ, ਆਪਸ਼ਨ ਡੀ ਉੱਨੀ ਸੌ ਸਤੱਤਰ ਉੱਨੀ ਸੌ ਉਣਾਸੀ। ਹਾਂਜੀ, ਪ੍ਰਸ਼ਨ ਨੰਬਰ ਸੱਠ ਜੋ ਕਿ ਅੱਜ ਦਾ ਆਖਰੀ ਪ੍ਰਸ਼ਨ ਹੈ, ਇਸ ਦੇ ਲਈ ਉੱਤਰ ਕੀਤਾ ਜਾਏ। ਸੋ ਕਿਹੜੀ ਆਪਸ਼ਨ ਹੈ ਜੋ ਬੇੜੀ ਬਿਲਕੁਲ ਕਰੈਕਟ ਬਣੇਗੀ? ਸੋ ਆਪਸ਼ਨ ਨੰਬਰ ਡੀ ਹੈ ਜੋ ਬਿਲਕੁਲ ਕਰੈਕਟ ਹੈ ਪ੍ਰਸ਼ਨ ਨੰਬਰ ਸੱਠ ਦੇ ਲਈ, ਉੱਨੀ ਸੌ ਸਤੱਤਰ ਜਾਂ ਉੱਨੀ ਸੌ ਉਨਾਸੀ ਈਸਵੀ ਮੰਨੀ ਜਾਂਦੀ ਹੈ ਕਿ ਇਸ ਸਾਲ ਦੇ ਵਿੱਚ ਉਹਨਾਂ ਦੀ ਜਿਹੜੀ ਮੌਤ ਹੈ ਉਹ ਹੋਈ ਸੀ। ਇਹ ਸਨ ਜੀ ਸਾਡੇ ਅੱਜ ਦੇ ਸੱਠ ਪ੍ਰਸ਼ਨ, ਤੀਹ ਕੱਲ੍ਹ ਵਾਲੀ ਕਲਾਸ ਲੱਗੇ ਸੀ ਤੇ ਜੀ ਤੀਹ ਅੱਜ ਵਾਲੀ ਕਲਾਸ ਦੇ ਵਿੱਚ ਹਨ। ਸੋ ਅੱਜ ਦੀ ਕਲਾਸ ਆਪਣੀ ਇੱਥੇ ਹੀ ਸਮਾਪਤ ਹੁੰਦੀ ਹੈ। ਸੋ ਕੱਲ੍ਹ ਆਪਾਂ ਸੰਡੇ ਸਪੈਸ਼ਲ ਕਲਾਸ ਲੈ ਕੇ ਹਾਜ਼ਰ ਹੋਵਾਂਗੇ, ਜਿਹਦੇ ਵਿੱਚ ਵਿੱਚ ਅਸੀਂ ਕੀ ਹੈ ਅਵਾਰਡ ਹੈ ਜਿਹੜੀ ਭਾਰਤੀ ਸਾਹਿਤ ਅਕਾਦਮੀ ਅਵਾਰਡ, ਉਹ ਕੀਤੇ ਹਨ ਦੋ ਕਲਾਸਾਂ ਦੇ ਵਿੱਚ, ਤੇ ਹੁਣ ਅਸੀਂ ਉਹਨਾਂ ਅਵਾਰਡਾਂ ਦੀ ਜਿਹੜੀ ਵਿਧਾ ਆ ਉਹ ਡਿਸਕਸ ਕਰਾਂਗੇ ਕਿ ਜਿਹੜੇ ਰਾਈਟਰਾਂ ਨੂੰ ਅਵਾਰਡ ਮਿਲੇ ਹਨ, ਉਹ ਜਿਹੜੀ ਪੁਸਤਕ ਤੇ ਮਿਲੇ ਹਨ, ਉਸ ਦੀ ਵਿਧਾ ਕਿਹੜੀ ਹੈ। ਸੋ ਮਿਲਦੇ ਹਾਂ ਜੀ ਕੱਲ੍ਹ ਦੀ ਸੰਡੇ ਸਪੈਸ਼ਲ ਕਲਾਸ।